ਜਿਹੜੀਆਂ ਵੀ ਨਵੀਆਂ ਕੁੜੀਆਂ ਹਨਾ, ਤੇ ਉਹ ਮਤਲਬ ਕੰਮ ਦਾ ਡੱਕਾ ਤੋੜ ਕੇ ਨਹੀਂ ਰਾਜੀ,
ਹੂੰ। <chuckles> ਹਾਂਜੀ।
ਮਤਲਬ ਕੰਮ ਹੀ ਨਹੀਂ ਕਰਨਾ ਚਾਹੁੰਦੀਆਂ, ਤੇ ਖਰਚੇ ਮਤਲਬ ਵੱਧ ਚਾਹੀਦੇ ਆ ਸਾਰੇ, ਕਿਤੇ ਨਹੁੰ ਲਵਾ ਦਿਓ, ਵਾਲ ਲਵਾ ਦਿਓ, ਆਹ ਕਰਾ ਦਿਓ, ਉਹ ਕਰਾ ਦਿਓ। ਤੇ ਵੀ ਜਿਵੇਂ ਆਪਾਂ ਨੂੰ ਦੇਖਣਾ ਚਾਹੀਦਾ ਵੀ ਆਪਣੀਆਂ ਮਾਵਾਂ ਜਿਹੜੀਆਂ ਹਨਾ, ਉਹਨਾਂ ਦਾ ਕੋਈ ਵੀ ਖਰਚਾ ਨਹੀਂ ਸੀ ਹੁੰਦਾ।
ਹੂੰ।
ਮਾਂ ਪਿਓ ਹੁੰਦੇ ਆ ਜਿਹੜੇ, ਉਹ ਧੀਆਂ ਨੂੰ ਕਬੀਲਦਾਰੀ ਨਹੀਂ ਲੱਗਣ ਦਿੰਦੇ।
ਹੂੰ, ਬਿਲਕੁਲ ਸਮਝਾਉਂਦੇ ਨੇ।
ਉਹ ਉਹਨਾਂ ਨੂੰ ਜਿਵੇਂ ਪਤਾ ਹੀ ਨਹੀਂ ਹੈਗਾ ਵੀ ਸਾਡੇ ਕੀ ਹੋ ਰਿਹਾ, ਕੀ ਡੁੱਲ ਰਿਹਾ, ਕੀ ਵਿਗੜ ਰਿਹਾ, ਰਸੋਈ 'ਚ ਰਾਸ਼ਨ ਆ ਰਿਹਾ ਹੈ ਨਾ ਜਾਂ ਘੱਟ ਰਿਹਾ ਜਾਂ ਕੁਛ ਵੱਧ ਰਿਹਾ। ਇਹ ਕੁੜੀਆਂ ਨੂੰ ਜੇ ਪੇਕੇ ਘਰ ਨਹੀਂ ਪਤਾ ਤਾਂ ਫਿਰ ਸਹੁਰੇ ਵੀ ਨਹੀਂ।
ਜਦੋਂ ਬੱਚੇ ਨੂੰ ਸਮਝਾ ਦੇਣਾ ਵੀ ਇਹ ਤੇਰਾ ਸਾਰਾ ਕੁਛ ਤੇਰਾ ਘਰ ਆ ਬਾਰ ਆਗਾ।
ਕਈ ਵਾਰੀ ਹੁਣ ਜਿਵੇਂ ਕੁੜੀਆਂ ਦੀ ਮੈਰਿਜ ਹੋ ਜਾਂਦੀ ਹੈ, ਮੰਨ ਲਓ ਸਤਾਰਾਂ ਅਠਾਰਾਂ ਸਾਲ ਦੀ ਇੱਕ ਲੜਕੀ ਸੀ, ਉਹ ਉਹਦਾ ਵਿਆਹ ਹੋ ਗਿਆ, ਉਹਨੂੰ ਤਾਂ ਹਜੇ ਪਤਾ ਹੀ ਨਹੀਂ ਸੀਗਾ ਵੀ ਇਹ ਵਿਆਹ ਇੱਕ ਜ਼ਿੰਮੇਵਾਰੀ ਵੀ ਹੈ ਨਾ, ਇਹ ਇੱਕ ਦੂਜੇ ਪਰਿਵਾਰ ਦੀ ਜ਼ਿੰਮੇਵਾਰੀ ਆ।
ਹੂੰ, ਹਾਂਜੀ। ਹਾਂਜੀ, ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਅਠਾਰਾਂ ਤੋਂ ਬਾਅਦ ਉਹਦਾ ਵਿਆਹ ਹੋ ਗਿਆ, ਪਲੱਸ ਟੂ ਤੋਂ ਬਾਅਦ, ਉਹਨੂੰ ਤਾਂ ਪਤਾ ਹੀ ਨਹੀਂ। ਉਹਨੂੰ ਤਾਂ ਲੱਗਦਾ ਵੀ ਜਿਹੜੇ ਮੇਰੇ ਮੇਰੇ ਮੰਮੀ ਡੈਡੀ ਆ ਉਹੀ ਮੇਰੇ ਮੰਮੀ ਡੈਡੀ ਆ, ਮੇਰਾ ਭਰਾ ਹੀ ਮੇਰਾ ਭਰਾ, ਤੇ ਇਹ ਬੇਗਾਨੇ ਆ।
ਰਾਏ ਬਿਲਕੁਲ।
ਤੇ ਫਿਰ ਉਹ ਸਹੁਰੇ ਪਰਿਵਾਰ ਜਦੋਂ ਨੂੰ ਉਹਨੂੰ ਹਜੇ ਪੱਚੀ ਕੁ ਸਾਲ ਤੱਕ ਇਹ ਅਕਲ ਆਉਣੀ ਆ, ਉਦੋਂ ਤਾਂ ਉਹਦਾ ਵਿਚਾਰੀ ਦਾ ਘਰ ਆ ਜਿਹੜਾ ਉਹ ਖਿੰਡਰ ਗਿਆ।
ਹੂੰ। ਖਿੰਡਰ ਗਿਆ ਬਿਲਕੁਲ।
ਵੀ ਕੋਈ ਵੀ ਕੁੜੀ ਹੈ ਜੀ ਜਿਹਨੂੰ ਕਬੀਲਦਾਰੀ ਲੱਗੀ ਵੀ ਆ, ਜਿਹਨੇ ਕੋਈ ਆਪਦੇ ਭਰਾ ਦਾ ਘਰ ਬੰਨਿਆ, ਉਹੀ ਜਾ ਕੇ ਆਪਦੇ ਘਰ ਵਾਲੇ ਦਾ ਘਰ ਵੀ ਬੰਨੂਗੀ।
ਹੂੰ।
ਜਿਹਨੇ ਹੁਣ ਪਿੱਛੇ ਵੀ ਪਿਓ ਦਾ ਨਹੀਂ ਸੋਚਿਆ, ਭਰਾ ਦਾ ਨਹੀਂ ਸੋਚਿਆ, ਵੀ ਆਪਦੇ ਸ਼ਰਲੇ ਡਾਏ ਹੈ ਨਾ, ਉਹ ਫਿਰ ਕਿਸ ਮੈਨੂੰ ਨਹੀਂ ਲੱਗਦਾ ਵੀ ਆਪਦੇ ਘਰ ਵਾਲੇ ਦਾ ਵੀ ਕੁਛ ਸਵਾਰ ਸਕਦੀ ਹੈ।
ਹਾਂਜੀ।
ਮਤਲਬ ਇਹ ਇਹ ਗੱਲਾਂ ਜ਼ਰੂਰ ਮਾਂ ਪਿਓ ਨੂੰ ਵੀ ਸਿਖਾਉਣੀਆਂ ਚਾਹੀਦੀਆਂ ਅਤੇ ਕੁੜੀਆਂ ਨੂੰ ਵੀ ਸਿੱਖਣੀਆਂ ਹੀ ਚਾਹੀਦੀਆਂ।
ਜੀ, ਬਿਲਕੁਲ। ਹੂੰ।
ਅਤੇ ਆਪਣੇ ਸਹੁਰਾ ਘਰ ਹੀ ਅਸਲੀ ਘਰ ਹੁੰਦਾ, ਵੀ ਉਹਨੂੰ ਆਪਦਾ ਘਰ ਸਮਝੋ। ਬੱਚੇ ਦਾ ਬਾਪ ਆ ਮੰਨ ਲਓ, ਉਹ ਵੀ ਬਾਹਰ ਰਹਿੰਦਾ ਹੈ ਨਾ ਕੰਮ ਕਾਰ 'ਚ, ਵੀ ਮੇਨ ਆ ਜਿਹੜਾ ਬੱਚੇ ਨੇ ਉਹ ਮਾਂ ਤੋਂ ਸਿੱਖਣਾ ਵੀ ਮਾਂ ਕੀ ਕਰ ਰਹੀ ਆ। ਮੰਨ ਲਾ ਜਿਹਦੀ ਹੁਣ ਮਾਂ ਕਿਸੇ ਕੁੜੀ ਦੀ ਉਹ ਨਹੀਂ ਰੋਟੀ ਬਣਾ ਕੇ ਦੇ ਰਹੀ ਹੈ ਨਾ ਪਰਿਵਾਰ ਨੂੰ, ਤਾਂ ਉਹ ਕੁੜੀ ਕਿੱਥੋਂ ਤੁਹਾਨੂੰ ਫੁਲਕੇ ਲਾ ਦੂਗੀ?
ਤਾਂ ਲੋਕ ਅੱਜ ਕੱਲ੍ਹ ਜਿਹੜਾ ਕਿ ਅ, ਜਿਹੜੇ ਡੀਮੋਟੀਵੇਟ ਕਰਦੇ ਆ ਜਾਂ ਮਤਲਬ ਉਹ ਹੋਰ ਤਰੀਕੇ ਦੀਆਂ ਵੀਡੀਓ ਪਾਉਂਦੇ ਆ ਜਾਂ ਮਤਲਬ ਕਿ ਮਿਸਯੂਜ਼ ਕਰਦੇ ਆ, ਉਹ ਜ਼ਿਆਦਾ ਨਹੀਂ ਫੇਮਸ ਹੋ ਰਹੇ ਅੱਜ ਕੱਲ੍ਹ?
ਬਸ ਉਹ ਤਾਂ ਪਤਾ ਕੀ ਹੁੰਦਾ ਵੀ ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਸੀਗਾ ਵੀ ਲੋਕ ਆ ਨਾ ਜਿਹੜੇ ਸਵਾਦਾਂ 'ਤੇ ਗਿੱਝ ਗਏ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਕੋਈ ਚੀਜ਼ ਤੁਹਾਨੂੰ ਸਿੱਖਣ ਨੂੰ ਮਿਲ ਰਹੀ ਹੈ ਅਤੇ ਉਹ ਅਸੀਂ ਸਿੱਖ ਲਈਏ।
ਹੂੰ। ਹਾਂਜੀ।
ਲੋਕਾਂ ਦੇ ਘਰ ਦਾ ਕਲੇਸ਼ ਦੇਖ ਕੇ, ਕੋਈ ਮਤਲਬ ਕਿਸੇ ਦਾ ਅੱਗਾ ਪਿੱਛਾ ਦੇਖ ਕੇ ਕੀ ਕਰ ਲਓਗੇ?
ਹੂੰ।
ਇਹ ਇਹ ਆਏਂ ਨਹੀਂ ਹੈਗਾ ਵੀ ਉਹਨਾਂ ਦੀ ਗਲਤੀ ਆ, ਇਹ ਨਹੀਂ ਹੈਗਾ ਵੀ ਉਹਨਾਂ ਦੀ ਗਲਤੀ ਹੈ ਵੀ ਜਿਹੜੇ ਵੀਡੀਓ ਪਾਉਂਦੇ ਆ, ਇਹ ਗਲਤੀ ਹੈ ਦੇਖਣ ਵਾਲਿਆਂ ਦੀ।
ਹੂੰ। ਹੂੰ।
ਅਤੇ ਘਰ ਵਾਲਿਆਂ 'ਤੇ ਇਹ ਡਿਪੈਂਡ ਹੁੰਦਾ ਵੀ ਜਿਵੇਂ ਹੁਣ ਮੰਨ ਲਾ ਮੇਰੇ ਘਰ ਵਾਲਾ, ਮੈਨੂੰ ਸਾਰੀਆਂ ਉਮੀਦਾਂ ਹੀ ਉਹਦੇ ਤੋਂ ਆ ਹੈ ਨਾ, ਵੀ ਮੇਰੀ ਹਾਂ ਮੇਰੀ ਆਸ ਹੀ ਉਹ ਆ, ਅਤੇ ਜੇ ਮੈਨੂੰ ਕੋਈ ਕੁਛ ਕਹਿੰਦਾ ਵੀ ਹੈ ਤਾਂ ਇਹ ਜਵਾਬ ਦੇਵੇ ਵੀ ਮੈਨੂੰ ਬੋਲਣਾ ਹੀ ਨਾ ਪਵੇ ਹੈ ਨਾ।
ਹੂੰ। ਹੂੰ, ਹਾਂਜੀ।
ਵੀ ਮੰਨ ਲਓ ਸਾਡੇ ਹਾਂ ਮੰਨ ਲਓ ਆਪਣੇ ਘਰੇ ਕੁਛ ਗਲਤ ਹੋ ਰਿਹਾ ਵੀ ਮਤਲਬ ਮੈਨੂੰ ਨਾ ਬੋਲਣਾ ਪਵੇ ਅਤੇ ਉਹ ਗਲਤ ਨੂੰ ਗਲਤ ਕਹਿੰਦਾ ਹੋਵੇ।
ਹੂੰ, ਬੈਲੈਂਸ ਕਰਨਾ ਜ
ਹੁਣ ਕਈ ਮੁੰਡੇ ਆ ਮਤਲਬ ਸੁਬਾਹ ਗਏ, ਸ਼ਾਮ ਨੂੰ ਆਏ, ਘਰੇ ਧਿਆਨ ਹੀ ਨਹੀਂ ਹੈਗਾ, ਆ ਗਏ, ਆ ਕੇ ਫੋਨ 'ਤੇ ਲੱਗੇ ਰਹੇ ਹੈ ਨਾ, ਵੀ ਘਰੇ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਵੀ ਮੇਰੀ ਘਰ ਵਾਲੀ ਨੂੰ ਕਿਹਨੇ ਕੀ ਕਿਹਾ ਅੱਜ, ਉਹਨੇ ਪੁੱਛਿਆ ਹੀ ਨਹੀਂ ਉਹ ਤੋਂ।
ਹੂੰ, ਹੂੰ। ਹਾਂਜੀ। ਹਾਂਜੀ।
ਅਤੇ ਫਿਰ ਮਤਲਬ ਐਂ ਟੁੱਟਦਾ ਟੁੱਟਦਾ ਬੰਦਾ ਟੁੱਟ ਜਾਂਦਾ, ਪਹਿਲਾਂ ਬੰਦਾ ਟੁੱਟਦਾ ਅਤੇ ਫਿਰ ਰਿਸ਼ਤੇ ਟੁੱਟਦੇ ਆ।
ਜੀ।
ਵੀ ਅੱਗੇ ਤਾਂ ਪਹਿਲਾਂ ਹੁੰਦਾ ਸੀਗਾ ਵੀ ਘੱਟ ਕਾਬਲੀਅਤ ਵਾਲੇ ਲੋਕ ਹੀ ਪਿੱਛੇ ਰਹਿ ਰਹੇ ਆ। ਅੱਜ ਕੱਲ੍ਹ ਜਾਣ ਕੇ ਜਿਨ੍ਹਾਂ ਦੀ ਕਾਬਲੀਅਤ ਜ਼ਿਆਦਾ ਉਹਨਾਂ ਨੂੰ ਪਿੱਛੇ ਰੱਖਿਆ ਜਾਂਦਾ ਜਾਣ ਬੁੱਝ ਕੇ।
ਹੂੰ।
ਬਾਕੀ ਜਿਹੜਾ ਬੰਦਾ ਆਪਦੇ ਕੰਮ ਕਰਨ ਲੱਗਿਆ ਵਾ ਉਹ ਓਬਵੀਅਸਲੀ ਕਿਸੇ ਦਾ ਮਾੜਾ ਨਹੀਂ ਕਰੇਗਾ, ਕਿਉਂਕਿ ਉਹ ਤਾਂ ਆਪ ਹੀ ਬਿਜ਼ੀ ਹੈ ਨਾ ਆਪਦੇ ਕੰਮ 'ਚ।
ਹੂੰ। ਹੂੰ। ਹੂੰ।
ਮਾੜਾ ਕਰਨ ਵਾਲੇ ਸਿਰਫ ਵਿਹਲੇ ਲੋਕ ਮਤਲਬ ਹੁੰਦੇ। ਤੇ ਘੱਟੋ ਘੱਟ ਔਰਤ ਆ ਜਿਹੜੀ,
ਕੀ ਜ਼ਮਾਨੇ ਦੇ ਨਾਲ ਨਹੀਂ ਬਦਲਣਾ ਚਾਹੀਦਾ ਗਾ?
ਹਾਂ ਬਦਲਣਾ ਚਾਹੀਦਾ, ਪਰ ਹੁਣ ਮਤਲਬ ਐਂ ਤਾਂ ਨਹੀਂ ਹੈਗਾ ਵੀ ਮੈਂ ਤੁਹਾਨੂੰ ਐਂ ਕਹਿੰਦੀ ਹਾਂ ਵੀ ਚੁੱਲ੍ਹੇ 'ਤੇ ਰੋਟੀ ਬਣਾਓ, ਉਹ ਤਾਂ ਗੈਸ 'ਤੇ ਬਣਾਉਣੀ ਹੈ।
ਹਾਂ। ਹਾਂ।
ਮਤਲਬ ਵੀ ਕੰਮ ਤੋਂ ਜੀ ਨਾ ਚੁਰਾਓ।
ਜੀ, ਮਿਹਨਤ ਕਰੋ।
ਹਾਂ ਮਤਲਬ ਕੰਮ, ਹਾਂ ਮਿਹਨਤ ਕਰੋ ਵੀ ਤੁਸੀਂ ਹਰ ਇੱਕ ਨੂੰ ਚੰਗੇ ਲੱਗੋਗੇ।
ਹਾਂਜੀ।
ਜੇ ਤੁਸੀਂ ਮਿਹਨਤੀ ਆ ਨਾ, ਤੁਸੀਂ ਆਪਦੇ ਘਰ ਵਾਲੇ ਨੂੰ ਵੀ ਚੰਗੇ ਲੱਗ ਜਾਓਗੇ, ਤੁਸੀਂ ਜੱਚ ਜਾਓਗੇ ਉਹਨੂੰ। ਜਿਵੇਂ ਹੁਣ ਕੋਈ ਮੈਂ,
ਹਾਂਜੀ, ਜਦੋਂ ਮੈਂ ਆਪਾਂ ਤੁਹਾਨੂੰ ਪਹਿਲਾਂ ਮਿਲੇ ਸੀ, ਤੁਹਾਡਾ weight ਬਹੁਤ ਜ਼ਿਆਦਾ ਸੀ, ਤੁਸੀਂ ਸਲਿਮ ਹੋ ਗਏ ਗੇ, ਐਂ ਫਿੱਟ ਪੂਰੇ ਹੋ ਗਏ।
ਹਾਂ ਮੇਰਾ ਖੁਦ ਦਾ weight ਆ ਜਿਹੜਾ ਉਹ ਅੱਸੀ ਸੀਗਾ, ਮੈਂ ਵੀ ਘਟਾਇਆ।
ਅੱਛਾ ਜੀ।
ਅਤੇ ਮੈਂ ਸਾਰੀਆਂ ਜਿਹੜੀਆਂ ਵੀ ਭੈਣਾਂ ਦੇਖਦੀਆਂ ਹੋਣਗੀਆਂ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਸੂਟ ਹੀ ਮਤਲਬ ਜਚਣੋਂ ਹਟ ਜਾਂਦੇ ਆ, ਹੁੰਦਾ ਹੀ ਹੈ ਨਾ ਮੇਨ ਵੀ ਸੂਟਾਂ ਦਾ ਸ਼ੌਂਕ ਹੁੰਦਾ ਲੇਡੀਜ਼ ਨੂੰ, ਅਤੇ ਸੂਟ ਹੀ ਪਾਏ ਸੋਹਣੇ ਨਹੀਂ ਲੱਗਦੇ।
ਸੂਟ ਹੀ ਮੇਨ ਆ ਗਿਆ। ਮੈਨੂੰ ਲੱਗਦਾ ਅੱਜ ਕੱਲ੍ਹ ਕੁੜੀਆਂ ਨੂੰ ਹਨਾ ਗਹਿਣੇ ਗੁਣੇ ਦਾ ਨਹੀਂ ਸ਼ੌਂਕ ਇੰਨਾ ਹੈਗਾ ਤੇ ਜਿੰਨਾ ਸੂਟਾਂ ਦਾ ਸ਼ੌਂਕ ਆ।
ਸੂਟਾਂ ਦਾ ਔਰਤਾਂ ਦੇ ਨਾਲ ਹੀ ਜੰਮਿਆ ਅਤੇ ਨਾਲ ਹੀ ਜਾਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ਕੋਟਕਪੂਰਾ ਸਵਾਗਤ ਕਰਦੇ ਹਾਂ ਸਾਡੇ ਸ਼ੋਅ ਵਿੱਚ ਤੁਹਾਡਾ। ਤੇ ਸਾਡੇ ਨਾਲ ਇੱਕ ਬੜੇ ਵਧੀਆ ਘੈਂਟ ਗੈਸਟ ਆਏ ਹੋਏ ਨੇਗੇ, Veerpal Kaur Sekhon ਜੀ, ਜਿਨ੍ਹਾਂ ਨੇ ਆਪਣੀ ਫੀਲਡ ਵਿੱਚ ਬਹੁਤ ਅੱਛਾ ਕੰਮ ਕੀਤਾ ਹੋਇਆ, ਬਹੁਤ ਅੱਛਾ ਨਾਮ ਕਮਾਇਆ ਹੋਇਆ। ਆਪਾਂ ਸਵਾਗਤ ਕਰਦੇ ਹਾਂ ਭੈਣ ਦਾ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ। ਪਹਿਲਾਂ ਤਾਂ ਤੁਸੀਂ ਇਹ ਬਹੁਤ ਘੈਂਟ ਅਤੇ ਧਾਕੜ ਕੰਮ ਕੀਤਾ ਸਾਡੇ ਏਰੀਏ ਦੇ ਵਿੱਚ।
Thank you so much.
ਜਿਵੇਂ ਮੇਰਾ ਏਰੀਆ Jaito ਆ ਅਤੇ Jaito ਦੇ ਬਿਲਕੁਲ ਨਾਲ ਕੋਟਕਪੂਰਾ, ਅਤੇ ਅਮਨਦੀਪ ਕੌਰ ਕੋਟਕਪੂਰਾ ਤੁਹਾਨੂੰ ਸਾਰੇ ਹੀ ਜਾਣਦੇ ਆ। ਅਤੇ ਸਾਡੇ ਏਰੀਏ ਦੇ ਵਿੱਚ ਨਾ ਇੱਦਾਂ ਹੁੰਦਾ ਸੀਗਾ ਵੀ ਜਿਵੇਂ ਜੈਂਟਸ ਕਰਦੇ ਆ ਨਾ ਪੋਡਕਾਸਟ, ਅਤੇ ਲੱਗਦਾ ਹੁੰਦਾ ਸੀ ਵੀ ਲੜਕੀਆਂ ਜਾਂ ਲੇਡੀਜ਼ ਆ ਉਹ ਆਪਣੇ ਦਿਲ ਦੀ ਗੱਲ ਉਵੇਂ ਨਹੀਂ ਰੱਖ ਸਕਦੀਆਂ।
ਹਾਂਜੀ।
ਅਤੇ ਤੁਹਾਡਾ ਕੰਮ ਬਹੁਤ ਹੀ ਘੈਂਟ ਆ।
ਹੂੰ।
ਇਸ ਧਾਕੜ ਕੰਮ ਲਈ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you so much. ਤੁਸੀਂ ਖੁਦ ਆਪਣੀ ਫੀਲਡ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਹੋ, ਇੱਕ ਮੈਰਿਡ ਹੋ ਤੇ ਮੈਰਿਡ ਹੋਣ ਦੇ ਨਾਲ ਨਾਲ ਇੰਨੇ ਜ਼ਿਆਦਾ ਕੰਮ ਕਰ ਰਹੇ ਹੋ, ਆਪਣੀ ਫੀਲਡ 'ਚ ਬਹੁਤ ਅੱਛਾ ਨਾਮ ਕਮਾ ਰਹੇ ਹੋ, ਉਹਦੇ ਲਈ ਵੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਇਹ ਕੰਮ ਜਿੰਨਾ ਕਹਿਣਾ ਸੌਖਾ ਹੈ ਨਾ, ਮੈਨੂੰ ਲੱਗਦਾ ਓਨਾ ਕਰਨਾ ਬਹੁਤ ਔਖਾ ਹੈਗਾ।
ਹਾਂਜੀ, ਮੈਨੇਜ ਕਰਨਾ ਮੀਨਜ਼ ਔਖਾ ਹੁੰਦਾ।
ਹੂੰ।
ਜਿਵੇਂ ਹੁਣ ਤਾਂ ਆਪਣੇ ਘਰਾਂ 'ਚ ਹੈ ਨਾ ਔਰਤਾਂ ਹੀ ਕਹਿ ਦਿੰਦੀਆਂ ਵੀ ਮੈਂ ਨਹੀਂ ਕਰ ਸਕਦੀ, ਮੈਨੂੰ ਤਾਂ ਹੋਰ ਬਹੁਤ ਕੰਮ ਆ, ਮੈਂ ਇੱਥੋਂ ਨਹੀਂ ਆਏ ਹੁੰਦਾ, ਇੰਨਾ ਕੁਛ ਮੈਂ ਕਿਵੇਂ ਸੰਭਾਲੂੰਗੀ, ਮੇਰੇ ਤਾਂ ਬੱਚੇ ਆ ਹੈ ਨਾ। ਬੱਚੇ ਹੁਣ ਦੇਖੋ ਮੇਰਾ ਵੀ ਬੇਟਾ ਮੇਰਾ ਵੀ ਬੇਟਾ ਸਕੂਲ ਜਾਂਦਾ, ਜੁਆਇੰਟ ਫੈਮਿਲੀ 'ਚ ਰਹਿੰਦੇ ਹਾਂ, ਮੇਰੇ ਵੀ ਸੱਸ ਸਹੁਰਾ, ਮੇਰਾ ਵੀ ਘਰ ਵਾਲਾ ਹੈ ਨਾ, ਸਾਰਾ ਕੁਛ ਆਪਾਂ ਦੇਖਦੇ ਹਾਂ।
ਹਾਂ ਜੀ। ਹਾਂਜੀ।
ਫਿਰ ਵੀ ਦੇਖੋ ਇੱਕ ਮੇਰਾ ਦੋ ਹਜ਼ਾਰ ਚੌਦਾਂ ਤੋਂ ਕੰਪਿਊਟਰ ਇੰਸਟੀਚਿਊਟ ਆ, ਜਿਵੇਂ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹਾਂ, ਮੇਨ ਮਤਲਬ ਸਾਡਾ ਉਹ ਕੰਮ ਹੈਗਾ।
ਜੀ।
ਨਾਲ ਜਿਵੇਂ ਪੋਲੀਟਿਕਸ 'ਚ ਆ, ਮੈਂ ਬਲਾਕ ਪ੍ਰਧਾਨ ਆ Jaito ਤੋਂ, ਡਿਸਟ੍ਰਿਕਟ ਸੈਕਟਰੀ ਹਾਂ ਫਰੀਦਕੋਟ ਵੂਮੈਨ ਤੋਂ, ਠੀਕ ਹੈ।
ਹੂੰ। ਅੱਛਾ ਜੀ। ਅੱਛਾ ਜੀ।
ਬਾਕੀ ਮੈਂ ਐਮਬ੍ਰੋਇਡਰੀ ਸਿਖਾਉਂਦੀ ਹਾਂ, ਸਾਰੀਆਂ ਭੈਣਾਂ ਜਾਣਦੀਆਂ ਹੀ ਹੋਣਗੀਆਂ ਜਿਹੜੇ ਹੈ ਨਾ ਸੂਟਾਂ ਦੇ ਡਿਜ਼ਾਇਨ ਦੇਖਣ ਦੀ ਹੈ ਨਾ ਆਪਾਂ ਨੂੰ ਦੇਖਦੇ ਹੀ ਆ ਸਾਰੀਆਂ ਨਾ।
ਹਾਂ, ਬਿਲਕੁਲ। ਕੁ ਕੁੜੀਆਂ ਨੂੰ ਬੜਾ ਸ਼ੌਕੀਨ ਹੈ ਨਾ, ਕੁੜੀਆਂ ਲੇਡੀਜ਼ ਜੋ ਵੀ ਹੈ, ਸੂਟਾਂ ਦਾ ਬਹੁਤ ਸ਼ੌਂਕ ਹੁੰਦਾ ਗਾ।
ਹਾਂ ਮੀਨਸ ਸੂਟ ਸੂਟ ਆਪਾਂ ਦੇਖਦੇ ਹਾਂ, ਇੰਸਟਾਗ੍ਰਾਮ ਸ਼ਾਇਦ ਆਏ ਹੀ ਸੂਟਾਂ ਵਾਸਤੇ ਆ। ਮੈਨੂੰ ਤਾਂ ਐਂ ਵੀ ਲੱਗਦਾ ਵੀ ਸੂਟਾਂ ਵਾਸਤੇ ਹੀ ਇੰਸਟਾਗ੍ਰਾਮ ਆ ਜਿਹੜਾ ਬਣਿਆ।
ਤੇ ਸਾਰੇ ਪਾਸੇ ਇਹ ਹੌਸਲੇ ਨਾਲ ਮੀਨਸ ਆਪਾਂ ਮੈਨੇਜ ਕਰਦੇ ਹਾਂ। ਦੂਜਾ ਜਿਵੇਂ ਲੜਕੀ, ਕੋਈ ਵੀ ਲੜਕੀ ਆ, ਜੇ ਉਹ ਵਿਆਹ ਤੋਂ ਬਾਅਦ ਕੁਛ ਵੀ ਕਰ ਰਹੀ ਆ ਤਾਂ it means ਵੀ ਉਹਦਾ ਜਿਹੜਾ ਸਹੁਰਾ ਪਰਿਵਾਰ ਆ, ਉਹਦੇ ਘਰ ਵਾਲਾ ਬਹੁਤ ਸਪੋਰਟਿਵ ਆ, ਵੀ ਤਾਂ ਹੀ ਉਹ ਕੁਛ ਕਰ ਸਕਦੇ।
ਹੂੰ। ਹੂੰ।
ਜੇ ਕੋਈ ਘਰੇ ਹੀ ਮਤਲਬ ਤੁਹਾਡੇ ਲੱਤਾਂ ਖਿੱਚੀ ਜਾਂਦੇ, ਤੁਹਾਡੇ ਸੱਸ ਸਹੁਰਾ, ਤੁਹਾਡੇ ਕੋਈ ਦਰਾਣਾ ਜਠਾਣਾ ਹੁੰਦਾ, ਤੁਹਾਡਾ ਕੋਈ ਘਰ ਵਾਲਾ ਹੀ ਤੁਹਾਡੀ ਸਪੋਰਟ ਨਹੀਂ ਕਰ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਕੁਛ ਵੀ ਕਰ ਸਕਦਾ। ਤਾਂ ਲੇਡੀਜ਼ ਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਆ, ਮਤਲਬ ਮੈਂਟਲੀ।
ਹਾਂਜੀ।
ਤਾਂ ਔਰਤਾਂ ਕੁਛ ਵੀ ਕਰ ਸਕਦੀਆਂ, ਪਰ ਮੈਂਟਲੀ ਜੇ ਉਹ ਸਹੀ ਰਹਿਣ।
ਹਾਂ, ਬਿਲਕੁਲ। ਜਿਵੇਂ ਕਿ ਆਪਾਂ ਆਫ ਕੈਮਰਾ ਹੁਣ ਗੱਲ ਕਰ ਰਹੇ ਸੀ, ਤੁਸੀਂ ਆਪਣੇ ਹਸਬੈਂਡ ਦੀ ਬੜੀ ਤਾਰੀਫ ਕਰ ਰਹੇ ਸੀਗੇ।
ਹਾਂ, ਹਸਬੈਂਡ ਮਤਲਬ ਕਰਮਾਂ ਨਾਲ ਹੈ ਨਾ ਜੀਵਨ ਸਾਥੀ ਜਿਹੜੇ ਮਿਲਦੇ ਆ। ਅਤੇ ਮੈਂ ਜਿਵੇਂ ਬਚਪਨ ਤੋਂ ਲੈ ਕੇ ਮੈਂ ਬਹੁਤ ਗਰੀਬੀ ਦੇਖੀ, ਬਹੁਤ ਘੱਟਾ ਢੋਇਆ, ਕੰਮ ਵੀ ਬਹੁਤ ਕੀਤਾ।
ਹਾਂ। ਹੂੰ।
ਆਏਂ ਨਹੀਂ ਹੈਗਾ ਵੀ ਆਪਾਂ ਕੋਈ ਜਾਨ ਲੁਕੋ ਕੇ ਰੱਖੀ ਹੈ ਨਾ, ਜਿਵੇਂ ਚਲੋ ਅੱਜ ਕੱਲ੍ਹ ਤਾਂ ਕੁੜੀਆਂ ਲਈ ਕੰਮ ਆ ਜਿਹੜਾ ਘੱਟ ਗਿਆ, ਵੀ ਸਾਡੇ ਵਾਰੀ ਬਹੁਤ ਹੁੰਦਾ ਸੀਗਾ। ਅਤੇ ਉਹਨਾਂ ਕਰਮਾਂ ਦਾ ਜਿਹੜਾ ਫਲ ਆ ਉਹ ਮੇਰੇ ਘਰ ਵਾਲਾ।
ਅੱਛਾ।
ਅਤੇ ਸੱਚੀ ਇਹ ਗੱਲਾਂ ਮਤਲਬ ਉਹ ਉਹਨਾਂ ਦੇ ਸਾਹਮਣੇ ਮੈਂ ਸ਼ਾਇਦ ਨਾ ਕਹਿ ਸਕਾਂ, ਅਤੇ ਪਰ ਵੀ ਉਹ ਦੁਨੀਆ ਦੇ ਮੈਨੂੰ ਲੱਗਦਾ ਵੀ ਸਭ ਤੋਂ ਕੂਲ ਹਸਬੈਂਡ ਆ, ਵੀ ਉਹਨਾਂ ਨੂੰ ਕਦੇ ਗੁੱਸਾ ਆ ਹੀ ਨਹੀਂ ਸਕਦਾ।
ਕਿਆ ਬਾਤ!
ਬੇਸ਼ੱਕ ਇੱਥੇ ਬੰਬ ਡਿੱਗ ਜੇ, ਪਰ ਉਹ ਸ਼ਾਂਤੀ ਬੈਠੇ ਰਹਿਣਗੇ, ਮਤਲਬ ਉਹਨਾਂ ਨੇ ਨਹੀਂ ਤੁਹਾਨੂੰ ਝਿੜਕਣਾ ਵੀ ਇੱਥੇ ਬੰਬ ਕਿਵੇਂ ਡਿੱਗ ਪਿਆ। ਉਹ ਜਿੱਥੇ
ਤੁਸੀਂ ਮਤਲਬ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਸਾਲ ਹੋ ਗਏ ਜੀ ਇਸ।
ਛੇ ਸਾਲ ਹੋ ਗਏ ਤੇ ਅੱਜ ਤੀਕਰ ਕਦੇ ਤੁਹਾਡੀ ਲੜਾਈ ਵਗੈਰਾ ਕੁਛ?
ਨਹੀਂ, ਬਿਲਕੁਲ ਵੀ ਨਹੀਂ। ਮਤਲਬ ਮੇਰੀ ਹੁੰਦੀ ਹੈ ਜੇ ਲੜਾਈ ਇਕੱਲੀ ਦੀ।
ਅੱਛਾ, ਤੁਸੀਂ ਬੋਲਦੇ ਹੋ, ਚੁੱਪ ਕਰਕੇ ਸੁਣੀ ਜਾਂਦੇ।
ਮੈਂ ਹਾਂ ਹਾਂ ਮੈਂ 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 ਤਾਂ ਲੜਾਕੂ ਹਾਂ ਵੀ ਮੈਂ ਲੜਦੀ ਹਾਂ। ਮੈਂ ਛੋਟੀ ਗੱਲ 'ਤੇ ਕਈ ਵਾਰੀ ਲੜ ਪੈਂਦੀ ਵੀ ਮੈਨੂੰ ਗੁੱਸਾ ਆਉਂਦਾ, ਪਰ ਉਹ ਵੀ ਉਹ ਬਹੁਤ ਕੂਲ ਆ।
<laughs>
ਮੈਂ ਤਾਂ ਇਹ ਸੋਚਦੀ ਹਾਂ ਵੀ ਉਹਨਾਂ ਨੂੰ ਕਿਉਂ ਨਹੀਂ ਗੁੱਸਾ ਆਉਂਦਾ।
ਇੱਦਾਂ ਦਾ ਹਸਬੈਂਡ ਤਾਂ ਹਰ ਕੋਈ ਚਾਹੁੰਦਾ।
ਚਾਹੁੰਦਾ ਹਰ ਕੋਈ ਹੈ, ਪਰ ਮਿਲਦਾ ਕਰਮ ਵਾਲੇ ਨੂੰ।
ਅੱਛਾ, ਮੈਨੂੰ ਇਹ ਦੱਸੋ, ਅ, ਤੁਸੀਂ ਚੰਦਭਾਨ ਤੋਂ ਆ, ਹਨਾ?
ਹਾਂਜੀ, ਨਾਲ ਹੀ ਸਾਡਾ ਜਿਵੇਂ Jaito ਤੇ ਨਾਲ ਹੀ ਦਸ ਮਿੰਟ ਦਾ ਰਸਤਾ ਹੈਗਾ ਚੰਦਭਾਨ।
ਹੂੰ।
ਚੰਦਭਾਨ ਮੇਰੇ ਪੇਕੇ ਆ, ਪ੍ਰਭਜਿੰਦਰ ਸਿੰਘ ਡਿੰਪੀ ਦਾ ਪਿੰਡ ਚੰਦਭਾਨ, ਉੱਥੇ ਮੇਰੇ ਪੇਕੇ ਆ ਤੇ ਨਾਲ ਹੀ ਸਹੁਰੇ Jaito.
ਅੱਛਾ ਜੀ। ਹਾਂ। ਅੱਛਾ।
ਇੰਨੀ ਨੇੜੇ ਸਹੁਰੇ ਤੇ ਪੇਕੇ, ਇਹ ਵੀ ਕਰਮਾਂ ਨਾਲ ਹੀ ਮਿਲਦੇ ਆ।
ਲਵ ਮੈਰਿਜ ਕਿ ਅਰੇਂਜ ਮੈਰਿਜ?
ਫੁੱਲੀ ਅਰੇਂਜ। ਹਾਂਜੀ, ਜਿਵੇਂ ਮੇਰਾ Jaito ਕੰਪਿਊਟਰ ਸੈਂਟਰ ਆ ਤੇ ਕਾਫੀ ਮੈਂ Jaito ਦੇ ਜਿਵੇਂ ਬੱਚੇ ਪੜ੍ਹਾਏ ਆ ਸਾਰੇ, ਆਮ ਜਿਹੜੇ ਹੋਰ ਪਿੰਡਾਂ ਦੇ ਆ, ਇਲਾਕੇ ਦੇ ਸਾਰੇ ਪੜ੍ਹਾਏ ਆ ਹੈ ਨਾ।
ਲੀਰੇਜ। ਅੱਛਾ ਜੀ।
ਅਤੇ Jaito ਇਹਨਾਂ ਦੇ ਗੁਆਂਢ 'ਚ ਜਿੱਥੇ ਮੇਰੇ ਜਿੱਥੇ ਸਾਡਾ ਮਤਲਬ ਸਹੁਰਿਆਂ ਦਾ ਘਰ ਆ, ਅਤੇ ਉਹਨਾਂ ਦੇ ਆਂਢੀ ਗੁਆਂਢੀ ਸਾਰੇ ਬੱਚੇ ਮੇਰੇ ਕੋਲ ਪੜ੍ਹਦੇ ਸੀ।
ਹੂੰ।
ਪਰ ਇਹਨਾਂ ਨੂੰ ਮੈਂ ਕਦੇ Jaito 'ਚ ਦੇਖਿਆ ਨਹੀਂ, ਮਤਲਬ ਐਂ ਨਹੀਂ ਵੀ ਮੈਂ ਆਪਦੇ ਹਸਬੈਂਡ ਨੂੰ ਨਹੀਂ ਦੇਖਿਆ।
ਹੂੰ। ਹਾਂ।
ਉਹਨਾਂ ਦੇ ਮੀਨਸ ਜਿਵੇਂ ਮੇਰੇ ਸੱਸ ਜਾਂ ਸਹੁਰੇ, ਕਿਸੇ ਨੂੰ ਵੀ ਨਹੀਂ ਦੇਖਿਆ। ਮੈਂ ਮੈਂ ਜਦੋਂ ਮੀਨਸ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇਹ Jaito ਰਹਿੰਦੇ ਆ।
ਅੱਛਾ ਜੀ। ਹੂੰ।
ਅਤੇ ਬਾਅਦ 'ਚ ਹੁਣ ਜਿਵੇਂ ਫੁੱਲੀ ਅਰੇਂਜ ਆ, ਮੀਨਸ ਅਸੀਂ ਤਾਂ ਹਜੇ ਚਾਹੁੰਦੇ ਸੀਗੇ ਵੀ ਛੇ ਮਹੀਨੇ ਹੋਰ ਠਹਿਰ ਕੇ ਹੈ ਨਾ ਵਿਆਹ ਹੋਵੇ, ਪਰ ਇਹ ਹੁਣ ਮੈਂ ਆਏ ਕਹਿੰਦੀ ਹਾਂ ਵੀ ਪਹਿਲਾਂ ਵੀ ਹੋ ਜਾਂਦਾ ਚਾਰ ਸਾਲ, ਵੀ ਲੇਟ ਹੋ ਗਏ, ਲੇਟ ਹੋ ਗਏ।
ਅੱਛਾ ਜੀ। ਅੱਛਾ।
ਹਾਂ, ਵੀ ਜੇ ਇੰਨਾ ਚੰਗਾ ਚੰਗਾ ਸੋਹਣਾ ਸੋਹਣਾ ਹੋਣਾ ਸੀ ਨਾ ਸਾਰਾ, ਵੀ ਜਿਵੇਂ ਹੁਣ ਮੈਰਿਜ ਹੋਈ ਨਹੀਂ ਹੁੰਦੀ ਤਾਂ ਸਾਰੇ ਡਰਦੇ ਆ ਵੀ ਪਤਾ ਨਹੀਂ ਕੋਈ ਕਿਹੋ ਜਿਹਾ ਮਿਲਣਾ।
ਹਾਂਜੀ। ਹੂੰ। ਹਾਂ, ਜਿਵੇਂ ਅੱਜ ਦੇ ਟਾਈਮ ਵਿੱਚ ਹਰ ਮੁੰਡਾ ਕੁੜੀ ਮੈਰਿਜ ਹਰ ਇੱਕ ਨੂੰ ਹੁੰਦਾ ਵੀ ਹੋ ਜੇ, ਹਨਾ, ਤੇ ਹੋਣੀ ਤਾਂ ਹੈ ਤੇ ਪਰ ਠੀਕ ਆ, ਕਈ ਵਾਰੀ ਹੁੰਦਾ ਵੀ ਅਗਲੇ ਨੂੰ ਥੋੜ੍ਹਾ ਕੰਮ ਹੁੰਦਾ ਵੀ ਅਸੀਂ ਥੋੜ੍ਹਾ ਕੰਮ ਨੂੰ ਆਹ ਚੀਜ਼ ਧਿਆਨ ਦੇ ਦਈਏ ਬਟ ਨਾ ਰੀਅਲ 'ਚ ਇੰਨੇ ਚੰਗਾ ਹਸਬੈਂਡ ਜਾਂ ਵਾਈਫ ਮਿਲਣੀ ਬਹੁਤ ਔਖੀ ਆ, ਤੁਹਾਨੂੰ ਪਤਾ ਨਾ।
ਹਾਂ, ਹੋਣੀ ਆ ਮੀਨਸ ਉਹ ਤਾਂ। ਹੂੰ। ਇਹ ਅੱਜ ਕੱਲ੍ਹ ਤਾਂ ਜੀ ਕਰਮਾਂ ਦੇ ਸੌਦੇ ਆ ਵੀ ਕਿਸੇ ਨੂੰ ਚੰਗਾ ਘਰ ਵਾਲਾ ਤੇ ਚੰਗੀ ਘਰ ਵਾਲੀ ਮਿਲਣਾ। ਇਹ ਬਿਨਾਂ ਕਰਮਾਂ ਤੋਂ ਮੈਨੂੰ ਨਹੀਂ ਲੱਗਦਾ ਵੀ ਜੋੜੀਆਂ ਹੁਣ ਬਣਦੀਆਂ, ਕਿਉਂਕਿ ਹੁਣ ਆਪਾਂ ਦੇਖਦੇ ਆ ਲੋਕਾਂ ਲੋਕਾਂ ਦੇ ਜਿਹੜੇ ਹਾਲ ਆ, ਇੱਕ ਤਾਂ ਲੋਕਾਂ 'ਚ ਬਿਲਕੁਲ ਵੀ ਸਬਰ ਨਹੀਂ ਹੈਗਾ।
ਹੂੰ। ਹੂੰ। ਸਬਰ ਨਹੀਂ ਜੀ ਜੀ ਜੀ।
ਰਿਸ਼ਤਿਆਂ ਨੂੰ ਰਿਸ਼ਤਿਆਂ ਨੂੰ ਲੈ ਕੇ ਕਿਹੜਾ ਸਬਰ ਲੋਕਾਂ ਦੇ ਵਿੱਚ ਹੈਗਾ।
ਹੂੰ।
ਇਹ ਚੀਜ਼ਾਂ ਵੀ ਹੁਣ ਕਰਮਾਂ ਦੇ ਸੌਦੇ ਹੀ ਆ ਜਿਹੜੇ ਰਹਿ ਗਏ ਆ। ਵੀ ਮੈਨੂੰ ਪਹਿਲਾਂ ਇਹ ਸ਼ਿਕਾਇਤਾਂ ਬਹੁਤ ਹੁੰਦੀਆਂ ਸੀਗੀਆਂ ਹਨਾ, ਵੀ ਰੱਬ ਨਾਲ ਰੱਬ ਹਾਂ ਹਾਂ ਜਿਵੇਂ ਜਿਵੇਂ ਬੱਚੇ ਆ, ਜਿਵੇਂ ਆਪਾਂ ਛੋਟੇ ਹੁੰਦੇ ਉਦੋਂ ਤਾਂ ਆਪਾਂ ਰੱਬ ਨਾਲ ਵੀ ਸ਼ਿਕਾਇਤਾਂ ਕਰਦੇ ਹਾਂ ਵੀ ਪਰਮਾਤਮਾ ਤੂੰ ਮੈਨੂੰ ਆਹ ਨਹੀਂ ਦਿੱਤਾ, ਵੀ ਆਹ ਨਹੀਂ ਦਿੱਤਾ, ਵੀ ਮੇਰੇ ਬਾਕੀ ਫਰੈਂਡ ਸਰਕਲ ਕੋਲ ਆਹ ਹੈਗਾ ਹਨਾ।
ਆਪਦੀ ਜ਼ਿੰਦਗੀ ਨਾਲ ਪੇਕੇ ਪੇਕੇ ਵਾਰ ਘਰ ਹੁੰਦੇ ਸੀ।
ਪਰ ਮੈਨੂੰ ਲੱਗਦਾ ਵੀ ਜੀਵਨ ਸਾਥੀ ਦੇ ਕੇ ਸਾਰੇ ਰੱਬ ਨੇ ਉਲਾਂਭੇ ਲਾਤੇ,
<laughs>
ਵੀ ਉਹ ਸਾਰੀ ਘਾਟ ਵਾਧ ਜਾਣੀ ਪੂਰੀ ਹੋ ਗਈ। ਮਤਲਬ ਹੁਣ ਮੈਨੂੰ ਇੱਕ ਵੀ ਰੱਬ ਨਾਲ ਉਲਾਂਭਾ ਨਹੀਂ ਹੈਗਾ, ਕਿਉਂਕਿ ਵੀ ਇਹ ਬਹੁਤ ਵੱਡੀ ਚੀਜ਼ ਹੁੰਦੀ ਆ।
ਕਿ ਬੰਦਾ ਅੱਜ ਦੇ ਟਾਈਮ ਵਿੱਚ ਕੁੜੀ ਇੰਨੀ ਖੁਸ਼ ਆ, ਇੰਨਾ ਸਕੂਨ ਆਗਾ ਆਪਦੇ ਇਨ ਲੋ ਫੈਮਿਲੀ 'ਚ, ਕਿਉਂਕਿ ਹਰ ਕੋਈ ਕਿਤੇ ਨਾ ਕਿਤੇ ਕੋਈ ਨਾ ਕੋਈ ਹੁੰਦਾ ਨਾ ਵੀ ਇਹ ਚੀਜ਼ਾਂ ਦੀ।
ਵੀ ਕੁਛ ਚੀਜ਼ਾਂ ਤਾਂ ਦੇਖੋ ਆਪਦੇ ਉੱਤੇ ਵੀ ਡਿਪੈਂਡ ਆ ਹਨਾ। ਵੀ ਜਿਵੇਂ ਹੁਣ ਮੰਨ ਲਓ ਇਹ ਇੱਕ ਲੜਕੀ ਹੈ, ਦੂਜੇ ਘਰੇ ਜਾਂਦੀ ਆ, ਕਈ ਤਾਂ ਔਰਤਾਂ ਹੁੰਦੀਆਂ ਵੀ ਦੂਸਰੇ ਦਿਨ ਤੋਂ ਹੀ ਉਹਨੂੰ ਆਪਦਾ ਸਹੁਰੇ ਪਰਿਵਾਰ ਨੂੰ ਆਪਦਾ ਪਰਿਵਾਰ ਮੰਨ ਲੈਂਦੀਆਂ, ਤੇ ਕਈ ਦੇਖੋ ਬੁੱਢੀਆਂ ਹੋ ਜਾਂਦੀਆਂ, ਉਹ ਫਿਰ ਵੀ ਪੇਕਿਆਂ ਦੀ ਉਹਨਾਂ ਨੂੰ ਤਾਂਘ ਰਹਿੰਦੀ ਹੈ, ਪੇਕਿਆਂ ਦਾ ਹੀ ਸਵਾਰਨ 'ਚ ਲੱਗੀਆਂ ਰਹਿੰਦੀਆਂ, ਤੇ ਉਹ ਸਹੁਰੇ ਪਰਿਵਾਰ 'ਚ ਧਿਆਨ ਹੀ ਨਹੀਂ ਦਿੰਦੀਆਂ।
ਹਾਂਜੀ। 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 ਹੂੰ।
ਕਈ ਦੇਖਿਆ ਨਾ ਤੁਸੀਂ ਵੀ ਬੁੜੀਆਂ ਹੋ ਜਾਣਗੀਆਂ ਪਰ ਉਹ ਪੇਕਿਆਂ ਨੂੰ ਢੋਈ ਜਾਣਗੀਆਂ, ਮਤਲਬ ਉਹ ਔਰਤਾਂ ਨਹੀਂ ਵਸ ਸਕਦੀਆਂ।
ਉਹ ਨਹੀਂ ਬਚ ਸਕਦੀ।
ਹਾਂ, ਮੀਨਸ ਹੁਣ ਆਪਾਂ ਜੇ ਪੱਚੀ ਸਾਲ ਦਾ ਕੋਈ ਵੀਹ ਸਾਲ ਦਾ ਆਪਦੇ ਪੇਕੇ ਰਹਿ ਕੇ ਆਇਆ ਤਾਂ ਆਪਾਂ ਉਹਨਾਂ ਦਾ ਕਰਕੇ ਹੀ ਆਉਣੇ ਆ, ਸਵਾਰ ਕੇ ਹੀ ਆਉਣੇ ਆ।
ਹੂੰ ਹੂੰ। ਬਿਲਕੁਲ। ਜੀ ਜੀ ਬਿਲਕੁਲ।
ਤੇ ਮੀਨਸ ਜਦੋਂ ਆਪਣਾ ਵਿਆਹ ਹੋ ਗਿਆ ਤਾਂ ਆਪਣੀਆਂ ਮਾਵਾਂ ਵੀ ਤਾਂ ਆਈਆਂ ਹੀ ਸੀ ਨਾ, ਉਹਨਾਂ ਨੇ ਤਾਂ ਇਸ ਘਰ ਨੂੰ ਘਰ ਸਮਝਿਆ ਸੀਗਾ।
ਹੂੰ। ਬਿਲਕੁਲ।
ਤੇ ਪਰ ਇਹ ਹੁਣ ਮੀਨਸ ਲੋਕ ਪਿੱਛੇ ਜੇ ਝਾਕ ਕਰੀ ਜਾਂਦੇ ਫਿਰ ਉਹ
ਇਹ ਮਾਂ ਪਿਓ ਦੀ ਗਲਤੀ ਨਹੀਂ?
ਮਤਲਬ ਇਹ ਇੱਦਾਂ ਵੀ ਹੋ ਜਾਂਦਾ ਜੀ ਕਈ ਵਾਰੀ ਵੀ ਮਾਂ ਪਿਓ ਤਾਂ ਕੋਈ ਵੀ ਨਹੀਂ ਕਹਿੰਦਾ ਵੀ ਆ ਕੇ ਮੇਰੀ ਧੀ ਹੈ ਜਿਹੜੀ ਉਹ ਸਾਡੇ ਘਰੇ ਬੈਠੇ, ਜਾਂ ਇਹਨਾਂ ਦਾ ਸਹੁਰੇ ਪਰਿਵਾਰ ਕੋਈ ਰੌਲਾ ਪਵੇ ਜਾਂ ਵੀ ਇਹ ਲੜਾਈ ਹੋਵੇ ਹੈ ਨਾ।
ਹੂੰ। ਬਿਲਕੁਲ, ਜਦੋਂ ਕਈ ਵਾਰੀ ਆ ਹੁੰਦਾ ਵੀ ਥੋ ਛੋਟੀ ਮੋਟੀ ਘਰਾਂ 'ਚ ਨੋਕ ਝੋਕ ਹੁੰਦੀ ਆ, ਜਦੋਂ ਬੱਚੇ ਨੂੰ ਸਮਝਾ ਦੇਣਾ ਵੀ ਇਹ ਤੇਰਾ ਸਾਰਾ ਕੁਛ ਤੇਰਾ ਘਰ ਆ ਬਾਰ ਆਗਾ, ਜਾਂ ਇੰਟਰਫੇਅਰ ਨਾ ਕਰਨੀ ਉਹਦੇ।
ਨਹੀਂ ਨਹੀਂ, ਛੋਟੀ ਏਜ 'ਚ ਵੀ ਜੀ ਕਈ ਵਾਰੀ ਹੁਣ ਜਿਵੇਂ ਕੁੜੀਆਂ ਦੀ ਮੈਰਿਜ ਹੋ ਜਾਂਦੀ ਹੈ, ਮੰਨ ਲਓ ਸਤਾਰਾਂ ਅਠਾਰਾਂ ਸਾਲ ਦੀ ਇੱਕ ਲੜਕੀ ਸੀ, ਉਹ ਉਹਦਾ ਵਿਆਹ ਹੋ ਗਿਆ, ਉਹਨੂੰ ਤਾਂ ਹਜੇ ਪਤਾ ਹੀ ਨਹੀਂ ਸੀਗਾ ਵੀ ਇਹ ਵਿਆਹ ਇੱਕ ਜ਼ਿੰਮੇਵਾਰੀ ਵੀ ਹੈ ਨਾ, ਇਹ ਇੱਕ ਦੂਜੇ ਪਰਿਵਾਰ ਦੀ ਜ਼ਿੰਮੇਵਾਰੀ ਆ।
ਹੂੰ ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਹ ਵੀ ਮੇਰਾ ਪਰਿਵਾਰ ਆ। ਇਹ ਇੱਕ ਜਿਹੜੀ ਸਤਾਰਾਂ ਅਠਾਰਾਂ ਸਾਲਾਂ ਦੀ ਕੁੜੀ ਹੈ, ਅਠਾਰਾਂ ਸਾਲਾਂ ਦੀ ਕੁੜੀ ਹੈ, ਮਤਲਬ ਅਠਾਰਾਂ ਤੋਂ ਬਾਅਦ ਉਹਦਾ ਵਿਆਹ ਹੋ ਗਿਆ, ਪਲੱਸ ਟੂ ਤੋਂ ਬਾਅਦ, ਉਹਨੂੰ ਤਾਂ ਪਤਾ ਹੀ ਨਹੀਂ।
ਹੂੰ। ਹਾਂਜੀ।
ਉਹਨੂੰ ਤਾਂ ਲੱਗਦਾ ਵੀ ਜਿਹੜੇ ਮੇਰੇ ਮੇਰੇ ਮੰਮੀ ਡੈਡੀ ਆ ਉਹੀ ਮੇਰੇ ਮੰਮੀ ਡੈਡੀ ਆ, ਮੇਰਾ ਭਰਾ ਹੀ ਮੇਰਾ ਭਰਾ, ਅਤੇ ਇਹ ਬੇਗਾਨੇ ਆ।
ਰਾਏ ਬਿਲਕੁਲ।
ਅਤੇ ਫਿਰ ਉਹ ਸਹੁਰੇ ਪਰਿਵਾਰ ਜਦੋਂ ਨੂੰ ਉਹਨੂੰ ਹਜੇ ਪੱਚੀ ਕੁ ਸਾਲ ਤੱਕ ਇਹ ਅਕਲ ਆਉਣੀ ਆ, ਉਦੋਂ ਤਾਂ ਉਹਦਾ ਵਿਚਾਰੀ ਦਾ ਘਰ ਆ ਜਿਹੜਾ ਉਹ ਖਿੰਡਰ ਗਿਆ।
ਹੂੰ। ਖਿੰਡਰ ਗਿਆ ਬਿਲਕੁਲ।
ਹਾਂ, ਮਤਲਬ ਮੀਨਸ ਇਹ 'ਚ ਮੈਨੂੰ ਲੱਗਦਾ ਛੋਟੀ ਏਜ 'ਚ ਜਿਹੜੇ ਵਿਆਹ ਹੁੰਦੇ ਆ ਉਹ ਵੀ ਇਹਦਾ ਕਾਰਨ ਹੈਗਾ ਮੇਨ।
ਬਿਲਕੁਲ।
ਬਾਕੀ ਕਈ ਬੱਚੇ ਮਾਂ ਪਿਓ ਹੁੰਦੇ ਆ ਜਿਹੜੇ ਉਹ ਧੀਆਂ ਨੂੰ ਕਬੀਲਦਾਰੀ ਨਹੀਂ ਲੱਗਣ ਦਿੰਦੇ।
ਹੂੰ, ਬਿਲਕੁਲ ਸਮਝਾਉਂਦੇ ਨੇ।
ਉਹ ਉਹਨਾਂ ਨੂੰ ਜਿਵੇਂ ਪਤਾ ਹੀ ਨਹੀਂ ਹੈਗਾ ਵੀ ਸਾਡੇ ਕੀ ਹੋ ਰਿਹਾ, ਕੀ ਡੁੱਲ ਰਿਹਾ, ਕੀ ਵਿਗੜ ਰਿਹਾ, ਰਸੋਈ 'ਚ ਰਾਸ਼ਨ ਆ ਰਿਹਾ ਹੈ ਨਾ ਜਾਂ ਘੱਟ ਰਿਹਾ ਜਾਂ ਕੁਛ ਵੱਧ ਰਿਹਾ। ਇਹ ਕੁੜੀਆਂ ਨੂੰ ਜੇ ਪੇਕੇ ਘਰ ਨਹੀਂ ਪਤਾ ਤਾਂ ਫਿਰ ਸਹੁਰੇ ਵੀ ਨਹੀਂ ਉਹ ਧਿਆਨ।
ਭੈਣੇ, ਤੁ- ਤੁਸੀਂ ਤਾਂ ਸਾਰਾ ਕੰਮ ਸਿੱਖ ਗਏ ਆ, ਤਾਂ ਕਰਕੇ ਤੁਹਾਨੂੰ ਸੌਖਾ ਲੱਗਦਾ ਹੈ ਨਾ। ਤੁਸੀਂ ਬਹੁਤ ਕੰਮ ਕੀਤਾ ਆਪਣੇ ਘਰੇ।
ਹਾਂ ਮੀਨਸ ਹਾਂ ਮੀਨਸ ਉੱਥੇ ਵੀ ਮੇਰੇ 'ਤੇ ਕਬੀਲਦਾਰੀ ਸੀ।
ਹਾਂਜੀ।
ਜਿਵੇਂ ਮੇਰਾ ਭਰਾ ਆਰਮੀ 'ਚ ਆ, ਤਾਂ ਉੱਥੇ ਵੀ ਐਂ ਹੁੰਦਾ ਸੀ ਵੀ ਸਾਡਾ ਘਰ ਬਣਿਆ ਉਹ ਮਤਲਬ ਉਦੋਂ ਮੇਰਾ ਭਰਾ, ਮੇਰੀ ਭੈਣ ਮੇਰੀ ਭੈਣ ਦੀ ਮੈਰਿਜ ਹੋਈ ਹੈ ਨਾ, ਸਾਡਾ ਨਵਾਂ ਮਕਾਨ ਬਣਾਉਣੇ, ਉਹ ਵੀ ਵਿਆਹ ਵਰਗਾ ਹੀ ਤੁਹਾਨੂੰ ਪਤਾ ਕੰਮ ਹੁੰਦਾ।
ਹਾਂਜੀ। ਅੱਛਾ ਜੀ। ਹੂੰ, ਹਾਂਜੀ।
ਤਾਂ ਉਹ ਵੀ ਸਾਰਾ ਮਤਲਬ ਮੇਰੇ ਉੱਤੋਂ ਹੀ, ਮੈਂ ਗੱਟਿਆਂ 'ਚ ਜਿਵੇਂ ਹੁਣ ਸੀਮੈਂਟ ਕਦੇ ਥੁੜ ਜਾਣਾ ਹੈ ਨਾ, ਤਾਂ ਉਹ ਮੈਨੂੰ ਮੈਂ ਦਸ ਦਸ ਕਿੱਲੋ ਸੀਮੈਂਟ ਆ ਜਿਹੜਾ ਉਹ ਝੋਲਿਆਂ 'ਚ ਲੈ ਕੇ ਗਈ ਹਾਂ ਵੀ ਕਈ ਵਾਰੀ ਕੋਈ ਇੱਦਾਂ ਦੀ ਆ ਜਾਂਦਾ ਹੈ ਨਾ, ਵੀ ਉਹ ਮੈਂ ਬੱਸਾਂ 'ਤੇ ਢੋਇਆ, ਮੈਂ ਹਰ ਇੱਕ ਚੀਜ਼ ਕੀਤੀ ਉੱਥੇ।
ਹੂੰ, ਹੂੰ। ਹੂੰ। ਨਹੀਂ ਬਿਲਕੁਲ, ਅ, ਦੇਖੋ ਕੁੜੀਆਂ ਮੈਂ ਤਾਂ ਹੀ ਕਿਹਾ ਨਾ ਕਿਸੇ ਨਾਲੋਂ ਘੱਟ ਨਹੀਂ ਆ, ਹਰ ਫੀਲਡ ਵਿੱਚ ਅੱਗੇ ਆਈ ਆ। ਜੇ ਤੁਸੀਂ ਇੱਥੇ ਵੀ ਬਹੁਤ ਅੱਛਾ ਕੰਮ ਕਰ ਰਹੇ ਆ, ਤੁਸੀਂ ਮਲਟੀ ਟੈਲੈਂਟ ਹੋ, ਮਤਲਬ ਬਹੁਤ ਅੱਛੇ ਕੰਮ ਕਰ ਰਹੇ ਹੋ। ਇਸੀ ਜੇ ਕਹਿੰਦੇ ਅ, ਜਿੰਨੀ ਪਤੰਗ ਤਾਂ ਉੱਡਦੀ ਆ ਤੇ ਜਿੰਨਾ ਬੰਦਾ ਸਕਸੈਸ ਹੁੰਦਾ ਓਨੇ ਉਹਦੇ ਮਤਲਬ ਜਿਹੜੇ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੋ ਜਾਂਦੇ ਆ।
ਹਾਂ ਹੁੰਦੇ ਆ, ਖਾਸ ਕਰਕੇ ਔਰਤਾਂ ਦੇ ਤਾਂ ਵਾਧੂ ਹੁੰਦੇ ਆ। ਮਤਲਬ ਕਈਆਂ ਦੇ ਤਾਂ ਹੁਣ ਵਿਚਾਰੀਆਂ ਦੇ ਘਰੋਂ ਹੀ ਲੱਤਾਂ ਖਿੱਚਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਉਹ ਉਹਨਾਂ ਅੱਗੇ ਨਹੀਂ ਵੱਧ ਸਕਦੀਆਂ।
ਹੂੰ। ਨਹੀਂ ਇਹ ਬਹੁਤ ਵਧੀਆ ਗੱਲ ਆ, ਠੀਕ ਆ, ਬਾਹਰੋਂ ਆਪਾਂ ਸਹਿਨ ਕਰ ਸਕਦੇ ਹਾਂ, ਜਦੋਂ ਘਰ ਤੋਂ ਕੋਈ ਇੱਦਾਂ ਕਰਦਾ, ਜਿਵੇਂ ਕਿ ਤੁਹਾਨੂੰ ਫੁੱਲ ਸਪੋਰਟ ਹੈਗਾ, ਤਾਂ ਕਰਕੇ ਹੀ ਤੁਸੀਂ ਅੱਜ ਇੱਥੇ ਸਾਡੇ ਸਾਹਮਣੇ ਬੈਠੇ ਗੱਲ।
ਹਾਂ ਪਰ ਹੂੰ ਹਾਂ ਬਸ ਜੋ ਮੈਨੂੰ ਲੱਗਦਾ ਵੀ ਮੈਂ ਜੋ ਕੁਛ ਵੀ ਆਪਦੇ ਘਰ ਵਾਲੇ ਕਰਕੇ ਹੀ ਆ।
<laughs>
ਨਹੀਂ ਇਹ ਸੱਚੀ ਇਹ ਪੁਆਇੰਟ ਹੀ ਹੈਗਾ ਵੀ ਇਹਦੇ ਵਿੱਚ ਕੋਈ ਝੂਠ ਵੀ ਨਹੀਂ।
ਅੱਛਾ।
ਤੁਸੀਂ ਮਤਲਬ ਆਮ ਹੀ ਜਿਹੜੇ Jaito ਸ਼ਹਿਰ ਦੇ ਹੈਗੇ ਆ, ਉਹਨਾਂ ਨੇ ਸਾਨੂੰ ਦੋਵਾਂ ਨੂੰ ਇਕੱਠੇ ਹੀ ਦੇਖਿਆ ਹੋਊਗਾ।
ਹੂੰ। ਹੂੰ।
ਜਿਵੇਂ ਮਤਲਬ ਉਹ ਦੋ ਜਾਣੇ ਨਹੀਂ ਹੁੰਦੇ, ਉਹ ਕਹਿੰਦੇ ਹਾਂ ਨਹੀਂ ਨਹੀਂ ਉੱਦਾਂ ਨਹੀਂ, ਜਿਵੇਂ ਦੋ ਮੰਨ ਲਓ ਦੋਸਤ ਆ, ਉਹ ਕਿਤੇ ਵੀ ਜਾਂਦੇ ਆ, ਉਹਨੂੰ ਐਂ ਨਹੀਂ ਕਹਿੰਦੇ ਤੇਰੇ ਨਾਲ ਦਾ ਕਿੱਥੇ ਹੋਏ।
ਲਵ ਬਰਡ। ਹਾਂ। ਅੱਛਾ ਜੀ। <laughs> ਅੱਛਾ।
ਮਤਲਬ ਸਾਡਾ ਇਹ ਆ ਸਿਸਟਮ, ਜੇ ਉਹ ਹੈਗੇ ਤਾਂ ਮੈਂ ਵੀ ਆ, ਜੇ ਮੈਂ ਆ ਤਾਂ ਉਹ ਵੀ ਆ।
ਨਹੀਂ ਚਲੋ। ਨਹੀਂ ਬਹੁਤ ਵਧੀਆ ਗੱਲ ਆ, ਤੁਹਾਡੀ ਜੋੜੀ ਇੱਦਾਂ ਹੀ ਬਣੀ ਰਹੇ, ਸਲਾਮਤ ਰਹੇ।